ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ SATAN ORGANZA ਦੇ ਵਿੱਚ ਰਹਿਣਗੇ ਜੀ ਸੂਟ। ਅੱਜ ਦੇ SATAN ORGANZA ਦੇ ਵਿੱਚ ਟਾਈ ਡਾਈ ਦੇ ਸੂਟ ਰਹਿਣੇ ਆ ਜੈਨੂਅਨ ਜੀ ਪ੍ਰਾਈਸ ਦੇ ਵਿੱਚ, ਤੇ ਖੀਨ ਖਾਬ ਦੇ ਸੂਟ ਲੈ ਕੇ ਆਏ ਜੀ ਤੁਹਾਡੇ ਵਾਸਤੇ। ਤੇ ਬਾਕੀ ਸੂਟ ਰਹਿਣਗੇ ਬਰਬਰੀ ਦੇ ਵਿੱਚ, ਰੰਗ ਰਸ਼ੀਆ ਦੀ ਬਰਬਰੀ ਰਹੂਗੀ ਜੀ, ਉਹ ਵੀ ਤੁਹਾਨੂੰ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜਿਹੜੀ ਸਾਡੀ ਸ਼ਾਪ ਹੈ ਬੋਹਾ ਰੋਡ ਦੇ ਉੱਪਰ ਹੈ। ਜੇਕਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ, ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਬਾਜ਼ਾਰ ਦੇ ਵਿੱਚ ਐਂਟਰ ਨਹੀਂ ਕਰਨਾ ਜੀ। ਜਿਹੜੀ ਸਾਡੀ ਸ਼ਾਪ ਹੈ ਓਵਰ ਬ੍ਰਿਜ ਕ੍ਰਾਸ ਕਰਕੇ ਹੈ। ਸਭ ਤੋਂ ਪਹਿਲਾਂ ਤੁਸੀਂ ਆਈਟੀਆਈ ਤੇ ਪਹੁੰਚੋਗੇ, ਸਾਹਮਣੇ ਓਵਰ ਬ੍ਰਿਜ ਬਣਿਆ ਹੋਇਆ, ਪੁਲ ਬਣਿਆ ਹੋਇਆ, ਉਹਨੂੰ ਪੂਰਾ ਕ੍ਰਾਸ ਕਰਨਾ। ਜਦੋਂ ਤੁਸੀਂ ਪੁਲ ਉੱਤਰ ਗਏ ਜੀ, ਪੁਲ ਉਤਰਨ ਸਾਰ ਤੁਸੀਂ ਖੱਬੇ ਹੱਥ ਵਾਪਸ ਪੁਲ ਦੇ ਨਾਲ ਨਾਲ ਆਉਣਾ ਜੀ। ਬਿਲਕੁਲ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਹੈ ਜੀ, ਉਹਦੇ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਪੁਲ ਦੇ ਨਾਲ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਹੈ ਜੀ, ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਅੱਜ ਦੇ ਸੂਟ ਲੱਗੇ ਜੀ ਸਟਾਰਟ ਕਰਨ। ਸੂਟ ਰਹਿਣਗੇ ਜੀ ਅੱਜ SATAN ORGANZA ਦੇ ਵਿੱਚ ਟਾਈ ਡਾਈ ਦੇ ਸੂਟ ਰਹਿਣੇ ਆ। ਪੰਜ ਮੀਟਰ ਦੀ ਕੱਟ ਰਹੂਗੀ, ਪ੍ਰਾਈਸ ਸਿਰਫ ਪੰਜ ਸੌ। ਠੀਕ ਹੈ ਜੀ, ਚੈੱਕ ਕਰੋ ਜੀ, ਪੰਜ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਟਾਈ ਡਾਈ ਦਾ SATAN ORGANZA ਦੇ ਵਿੱਚ। ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ ਜੀ, ਚੈੱਕ ਕਲਰ ਚੈੱਕ ਕਰੋ ਜੀ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਕਈ ਵਾਰੀ ਪੰਜ ਮੀਟਰ ਦੀ ਕੱਟ 'ਚ ਮਿਲੂਗਾ। ਤੁਸੀਂ ਇਹਦੇ ਨਾਲ ਪਲੇਨ ਬਾਟਮ ਲਗਾ ਸਕਦੇ ਹੋ, ਨਾਲ ਇਹਦਾ ਦੁਪੱਟਾ ਬਣਾ ਲਓ। ਠੀਕ ਹੈ ਜੀ, ਨਾਲ ਦੁਪੱਟਾ ਬਣਾ ਲਓ, ਪਲੇਨ ਬਾਟਮ ਲਗਾਓ। ਜੇ ਤੁਸੀਂ ਆਲ ਓਵਰ ਸੂਟ ਬਣਾਉਣਾ ਤਾਂ ਆਲ ਓਵਰ ਸੂਟ ਬਣਾ ਸਕਦੇ ਹੋ ਜੀ। ਠੀਕ ਹੈ ਜੀ, ਸਿਰਫ ਪੰਜ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ। ਟਾਈ ਡਾਈ ਦਾ ਸੂਟ ਰਹਿਣ ਵਾਲਾ ਜੀ, SATAN ORGANZA ਦੇ ਵਿੱਚ ਰਹੂਗਾ ਜੀ ਇਹ। ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹੂਗਾ ਜੀ। ਦੇਖੋ ਜੀ, ਇਹ ਵਾਲਾ ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ। ਤੇ ਇਸ ਤੋਂ ਅਗਲਾ ਕਲਰ ਆਊਗਾ ਜੀ ਡਾਰਕ ਮਹਿੰਦੀ ਸ਼ੇਡ ਦੇ ਵਿੱਚ। ਲਓ ਜੀ, ਚੈੱਕ ਕਰੋ ਜੀ, ਇਹ ਵਾਲਾ ਚੈੱਕ ਕਰੋ ਜੀ, ਟਾਈ ਡਾਈ ਦੇ ਵਿੱਚ ਰਹਿਣਾ, ਸਿਰਫ ਪੰਜ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਟਾਈ ਡਾਈ ਸੂਟ ਦੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਰਹੂਗਾ ਜੀ। ਚੈੱਕ ਕਰੋ, ਟਾਈ ਡਾਈ ਦੇ ਵਿੱਚ ਰਹੂਗਾ, ਸਿਰਫ ਪੰਜ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪ੍ਰਾਈਸ ਸਿਰਫ ਪੰਜ ਸੌ। ਪੰਜ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ। ਇਹਦੇ ਉੱਪਰ ਤੁਸੀਂ ਨੀਡਲ ਵਰਕ ਵੀ ਕਰ ਸਕਦੇ ਹੋ, ਹੈਂਡ ਵਰਕ ਵੀ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਉੱਪਰ ਰੈਡੀ ਕਰ ਲਓ ਜੀ, ਹੈਂਡ ਵਰਕ ਕਰ ਲਓ, ਨੀਡਲ ਵਰਕ ਕਰ ਲਓ। ਲਓ ਜੀ, ਸਿਰਫ ਪੰਜ ਸੌ ਰੁਪਏ ਦੀ ਪ੍ਰਾਈਸ ਰਹਿਣੀ ਆ, SATAN ORGANZA ਦਾ ਸੂਟ ਰਹਿਣਾ ਜੀ ਇਹ। ਇਹ ਆਊਗਾ ਜੀ ਮਹਿਰੂਨ ਕਲਰ ਦੇ ਵਿੱਚ। ਲਓ ਜੀ, ਮਹਿਰੂਨ ਕਲਰ ਦੇ ਵਿੱਚ ਆਊਗਾ SATAN ORGANZA ਦੇ ਵਿੱਚ।
ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਨੇਵੀ ਬਲੂ ਦੇ ਕਲਰ ਚ ਆਊਗਾ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਟਾਈ ਡਾਈ ਦੇ ਵਿੱਚ ਰਹੂਗਾ, ਸਿਰਫ ਪੰਜ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਲਾਈਟ ਗ੍ਰੇ ਜੀ ਸ਼ੇਡ ਚ ਆਣਾ। ਅਗਲਾ ਕਲਰ ਚੈੱਕ ਕਰੋ। ਲਓ ਜੀ, ਪੀਚ ਕਲਰ ਦੇ ਵਿੱਚ ਆਣਾ। ਠੀਕ ਹੈ ਜੀ, SATAN ORGANZA ਦੇ ਵਿੱਚ ਰਹਿਣੇ ਸੂਟ ਜੀ, ਬਹੁਤ ਪਿਆਰੇ ਸੂਟ ਬਣਦੇ ਆ ਰੈਡੀ ਹੋ ਕੇ। ਇਹਦੇ ਉੱਪਰ ਤੁਸੀਂ ਨੀਡਲ ਵਰਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਬਣ ਜਾਣਾ ਜੇਕਰ ਤੁਸੀਂ ਨੀਡਲ ਵਰਕ ਦੇ ਨਾਲ ਰੈਡੀ ਕਰੋਗੇ ਇਹਨੂੰ। ਸਿਰਫ ਪੰਜ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਚੈੱਕ ਕਰੋ ਜੀ, ਇਹ ਵਾਲਾ ਆਊਗਾ ਜੀ ਲੈਮਨ ਕਲਰ ਦੇ ਵਿੱਚ। ਠੀਕ ਹੈ ਜੀ, ਟਾਈ ਡਾਈ ਦੇ ਸੂਟ ਰਹਿਣੇ ਆ SATAN ORGANZA 'ਚ। ਠੀਕ ਹੈ ਜੀ, ਲੈਮਨ ਕਲਰ ਦੇ ਵਿੱਚ ਆਊਗਾ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਸ ਤੋਂ ਅੱਗੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਜੀ ਖੀਨ ਖਾਬ ਦੇ ਵਿੱਚ। ਲਓ ਜੀ, ਬਿਲਕੁਲ ਪਿਓਰ ਵਾਲੀ ਖੀਨ ਖਾਬ ਰਹਿਣੀ ਹੈ। ਚੈੱਕ ਕਰੋ, ਪਿਓਰ ਵਾਲੀ ਖੀਨ ਖਾਬ ਰਹਿਣੀ ਹੈ। ਚੈੱਕ ਕਰਵਾ ਦਿੰਦੇ ਆ ਸੂਟ ਤੁਹਾਨੂੰ ਪੰਜ ਮੀਟਰ ਦੀ ਕੱਟ 'ਚ, ਪੂਰਾ ਪੰਜ ਮੀਟਰ ਦੀ ਕੱਟ 'ਚ ਸੂਟ ਮਿਲਣਾ ਤੁਹਾਨੂੰ ਖੀਨ ਖਾਬ ਦਾ। ਲਓ ਜੀ, ਬਿਲਕੁਲ ਸੌਫਟ ਮੁਲਾਇਮ ਸਟਾਫ ਰਹਿਣਾ, ਬਿਲਕੁਲ ਸੌਫਟ ਮੁਲਾਇਮ ਰਹਿਣਾ ਜੀ, ਕੋਈ ਚੁੱਭਣ ਵਾਲਾ ਸਟਾਫ ਨਹੀਂ ਹੈ। ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ, ਚੈੱਕ ਕਰੋ ਜੀ, ਇਹ ਇਹਦੀ ਬੈਕ ਸਾਈਡ ਰਹਿਣੀ ਆ, ਕੋਈ ਵੀ ਐਦਾਂ ਦਾ ਥ੍ਰੈਡ ਨਹੀਂ ਹੈਗਾ। ਠੀਕ ਹੈ ਜੀ, ਬਿਲਕੁਲ ਪਿਓਰ ਓਰੀਜਨਲ ਵਾਲੀ ਖੀਨ ਖਾਬ ਹੈ, ਇਹਦੀ ਬੈਕ ਸਾਈਡ ਰਹਿਣੀ ਹੈ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਗੋਲਡਨ ਕਲਰ ਦੇ ਵਿੱਚ ਆਊਗਾ ਜੀ ਇਹ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਖੀਨ ਖਾਬ ਦਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਸਾਢੇ ਅੱਠ ਸੌ ਦੇ ਵਿੱਚ ਲੈ ਸਕਦੇ ਹੋ ਖੀਨ ਖਾਬ ਦਾ ਸੂਟ, ਗੋਲਡਨ ਕਲਰ ਦੇ ਵਿੱਚ ਆਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਪੰਜ ਮੀਟਰ ਦੀ ਕੱਟ 'ਚ ਮਿਲਣਾ। ਅਗਲਾ ਕਲਰ ਆਊਗਾ ਜੀ, ਲਓ ਪਿਸਤਾ ਕਲਰ ਆਊਗਾ ਜਿਹਦੇ ਵਿੱਚ, ਪਿਸਤਾ ਕਲਰ ਦੇ ਵਿੱਚ ਆਊਗਾ। ਬੈਕ ਸਾਈਡ ਥੋੜੀ ਜਿਹੀ ਚੈੱਕ ਕਰਵਾ ਦੋ ਜੀ। ਲਓ ਜੀ, ਚੈੱਕ ਕਰੋ ਜੀ, ਬੈਕ ਸਾਈਡ ਦੇ ਵਿੱਚ ਵੀ ਕੋਈ ਐਦਾਂ ਦਾ ਥ੍ਰੈਡ ਨਹੀਂ ਹੈਗਾ ਜਾਂ ਉੱਭਰ ਵਾਲਾ ਹੋਵੇ ਜਾਂ ਤੁਹਾਡੇ ਐਦਾਂ ਅੜੇ ਹੈ ਨਾ, ਐਦਾਂ ਕੋਈ ਵੀ ਐਦਾਂ ਦਾ ਕੋਈ ਥ੍ਰੈਡ ਨਹੀਂ ਹੈਗਾ। ਚੈੱਕ ਕਰੋ ਜੀ, ਪਿਸਤਾ ਕਲਰ ਦੇ ਵਿੱਚ ਆਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਪ੍ਰਾਈਸ ਸਿਰਫ ਰਹਿਣੀ ਇਹਦੀ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਖੀਨ ਖਾਬ ਦਾ ਸੂਟ ਲੈ ਸਕਦੇ ਹੋ, ਬਿਲਕੁਲ ਪਿਓਰ ਓਰੀਜਨਲ ਵਾਲੀ ਖੀਨ ਖਾਬ ਹੈ ਜੀ। ਲਓ, ਅਗਲਾ ਕਲਰ ਆਊਗਾ ਜੀ ਇਹ 'ਚ ਮਹਿੰਦੀ। ਮਹਿੰਦੀ ਕਲਰ ਵੀ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ। ਇਹਦੀ ਬੈਕ ਸਾਈਡ ਚੈੱਕ ਕਰੋ ਜੀ ਮਹਿੰਦੀ ਕਲਰ ਦੀ। ਲਓ ਜੀ, ਦੇਖੋ ਕੋਈ ਵੀ ਇੱਧਰ ਵੀ ਕੋਈ ਥ੍ਰੈਡ ਨਹੀਂ ਹੈਗਾ ਐਦਾਂ ਦਾ, ਪਿਓਰ ਵਾਲੀ ਖੀਨ ਖਾਬ ਹੈ ਜੀ। ਸਿਰਫ ਪ੍ਰਾਈਸ ਰਹਿਣੀ ਇਹਦੀ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਖੀਨ ਖਾਬ ਦਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ।
ਇਸ ਤੋਂ ਅਗਲਾ ਕਲਰ ਆਉਣਾ ਲਵੰਡਰ ਕਲਰ। ਲਓ ਜੀ, ਅਗਲਾ ਕਲਰ ਚੈੱਕ ਕਰੋ, ਲਾਈਟ ਲਵੰਡਰ ਕਲਰ ਆਊਗਾ ਜੀ। ਲਓ ਜੀ, ਇਹਦੀ ਵੀ ਤੁਸੀਂ ਬੈਕ ਸਾਈਡ ਚੈੱਕ ਕਰ ਸਕਦੇ ਹੋ। ਬਿਲਕੁਲ ਪਿਓਰ ਓਰੀਜਨਲ ਵਾਲੀ ਖੀਨ ਖਾਬ ਹੈ, ਕੋਈ ਇਹਦੇ ਚ ਚੁਭਣ ਵਾਲਾ ਤੰਦ ਨਹੀਂ ਹੈ, ਓਰੀਜਨਲ ਵਾਲਾ ਸਟੱਫ ਹੈ ਜੀ। ਸਿਰਫ ਸਾਢੇ ਅੱਠ ਸੌ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਜੀ ਖੀਨ ਖਾਬ ਦਾ। ਸਾਢੇ ਅੱਠ ਸੌ ਦੇ ਵਿੱਚ ਸੂਟ ਲੈ ਸਕਦੇ ਹੋ ਆਪਣੇ ਪਾਰਟੀ ਫੰਕਸ਼ਨ ਦੇ ਲਈ, ਜਿੰਨੇ ਮਰਜ਼ੀ ਸੂਟ ਸੋਹਣੇ ਰੈਡੀ ਕਰ ਲਓ। ਲਓ, ਅਗਲਾ ਕਲਰ ਚੈੱਕ ਕਰੋ ਜੀ, ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੋਊਗਾ ਜੀ ਇਹ। ਠੀਕ ਹੈ ਜੀ, ਚੈੱਕ ਕਰੋ ਜੀ ਇਹਦੀ ਬੈਕ ਸਾਈਡ। ਲਓ ਜੀ, ਬਿਲਕੁਲ ਓਰੀਜਨਲ ਵਾਲਾ ਸਟੱਫ ਹੈ। ਪ੍ਰਾਈਸ ਰਹਿਣੀ ਹੈ ਸਿਰਫ ਸਾਢੇ ਅੱਠ ਸੌ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹਦੀ ਵੀ ਤੁਸੀਂ ਬੈਕ ਸਾਈਡ ਤੋਂ ਮੈਂ ਚੈੱਕ ਕਰਵਾ ਦਾਂ। ਲਓ ਜੀ, ਇਹ ਇਹਦੀ ਬੈਕ ਸਾਈਡ ਰਹਿਣੀ ਹੈ। ਸਿਰਫ ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ ਖੀਨ ਖਾਬ ਦੇ ਸੂਟ ਦੀ। ਸਾਢੇ ਅੱਠ ਸੌ ਦੇ ਤੁਸੀਂ ਵਾਲਾ ਸੂਟ ਲੈ ਸਕਦੇ ਹੋ। ਠੀਕ ਹੈ ਜੀ, ਇਹ ਸੀ ਸਾਡੇ ਕੋਲੇ ਖੀਨ ਖਾਬ ਦੇ ਸੂਟ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਰੰਗ ਰਸ਼ੀਆ ਦੀ ਬਰਬਰੀ ਜੀ। ਲਓ ਜੀ, ਪ੍ਰਾਈਸ ਰਹਿਣੀ ਆ ਬਾਰਾਂ ਸੌ ਰੁਪਏ। ਬਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਪਿਓਰ ਮਸਲੀਨ ਦੀ ਰਹਿਣੀ ਆ ਬਾਟਮ, ਰੰਗ ਰਸ਼ੀਆ ਦੀ ਬਰਬਰੀ ਰਹਿਣੀ ਆ ਜੀ। ਲਓ, ਮਸਟਰਡ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣਾ ਬਰਬਰੀ ਦੇ ਵਿੱਚ। ਇਹ ਆਊਗਾ ਜੀ ਮਸਟਰਡ ਕਲਰ ਦੇ ਵਿੱਚ, ਚੈੱਕ ਕਰੋ ਜੀ। ਰੰਗ ਰਸ਼ੀਆ ਦੀ ਬਰਬਰੀ ਰਹੂਗੀ ਜੀ, ਰੰਗ ਰਸ਼ੀਆ ਦੀ। ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ ਬਾਰਾਂ ਸੌ। ਬਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਬਹੁਤ ਹੀ ਪਿਆਰਾ ਜੀ ਪ੍ਰਿੰਟ ਵਿੱਚ। ਠੀਕ ਹੈ ਜੀ, ਰੰਗ ਰਸ਼ੀਆ ਦੀ ਬਰਬਰੀ, ਬਿਲਕੁਲ ਸੌਫਟ ਵਾਲਾ ਸਟੱਫ ਹੈ ਜੀ ਇਹ। ਲਓ ਜੀ, ਅਗਲੇ ਕਲਰ ਤੁਹਾਨੂੰ ਚੈੱਕ ਕਰਵਾ ਦਿੰਦੀ ਜਿਹੜੇ ਜਿਹੜੇ ਬਰਬਰੀ ਦੇ ਵਿੱਚ। ਆਹ ਵਾਲਾ ਕਲਰ ਚੈੱਕ ਕਰੋ ਜੀ, ਰੰਗ ਰਸ਼ੀਆ ਦੀ ਬਰਬਰੀ ਰਹਿਣੀ ਆ ਜੀ। ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਬਾਟਮ ਚੈੱਕ ਕਰੋ। ਠੀਕ ਹੈ ਜੀ, ਰੰਗ ਰਸ਼ੀਆ ਦੇ ਰਹਿਣੇ ਸੂਟ ਅੱਜ ਦੇ। ਇਹ ਵਾਲਾ ਸੂਟ ਰਹੂਗਾ ਜੀ ਕਰਸ਼ ਦੇ ਵਿੱਚ, ਪ੍ਰਾਈਸ ਰਹਿਣੀ ਇਹਦੀ ਵੀ ਬਾਰਾਂ ਸੌ ਰੁਪਏ। ਲਓ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ। ਬਾਟਮ ਚੈੱਕ ਕਰੋ, ਮਸਲੀਨ ਦੀ ਰਹਿਣੀ ਆ ਬਾਟਮ। ਐਸ ਕੇ ਬ੍ਰਾਂਡ ਦਾ ਰਹਿਣਾ ਸੂਟ ਕਰਸ਼ ਦੇ ਵਿੱਚ, ਦੇਖ ਸਕਦੇ ਹੋ। ਮਸਾਬਾ ਸਿਲਕ ਦੇ ਵਿੱਚ ਰਹਿਣਾ ਜੀ, ਇਹ ਐਸ ਕੇ ਬ੍ਰਾਂਡ ਹੈ। ਸਿਰਫ ਬਾਰਾਂ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਪ੍ਰਿੰਟ ਸਟਾਫ ਬਿਲਕੁਲ ਫਾਈਨ ਸਟਾਫ ਹੈ, ਐਸ ਕੇ ਬ੍ਰਾਂਡ ਹੈ ਜੀ। ਸਿਰਫ ਬਾਰਾਂ ਸੌ ਦੇ ਤੁਹਾਨੂੰ ਸੂਟ ਦਵਾਂਗੇ ਜੀ ਇਹ ਵਾਲਾ। ਅਗਲਾ ਕਲਰ ਚੈੱਕ ਕਰੋ ਬਰਬਰੀ ਦਾ। ਲਓ ਜੀ, ਇੱਕ ਇਹ ਵਾਲਾ ਕਲਰ ਰਹਿਣਾ ਬਰਬਰੀ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਇਹ ਰਹੂਗੀ ਬਾਟਮ। ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਰੰਗ ਰਸ਼ੀਆ ਦੀ ਬਰਬਰੀ ਹੈ ਜੀ, ਰੰਗ ਰਸ਼ੀਆ ਦੀ JUTE ਬਰਬਰੀ ਹੈ ਜੀ ਇਹ। ਪ੍ਰਾਈਸ ਰਹਿਣੀ ਹੈ ਬਾਰਾਂ ਸੌ ਰੁਪਏ।
ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਰਹਿਣੀ ਇਹਦੇ ਨਾਲ ਬਾਟਮ। ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਰੰਗ ਰਸ਼ੀਆ ਦੀ ਬਰਬਰੀ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ, ਰੰਗ ਰਸ਼ੀਆ ਦੀ ਬਰਬਰੀ ਹੈ ਜੀ। ਪ੍ਰਾਈਸ ਰਹਿਣੀ ਹੈ ਸਿਰਫ ਬਾਰਾਂ ਸੌ। ਇਹ ਵਾਲੀ ਚੈੱਕ ਕਰੋ ਬਾਟਮ, ਠੀਕ ਹੈ ਜੀ। ਇਹ ਵਾਲੀ ਰਹਿਣੀ ਹੈ ਜੀ ਸ਼ਰਟ, ਰੰਗ ਰਸ਼ੀਆ ਦੀ ਰਹਿਣੀ ਹੈ ਸ਼ਰਟ। ਲਓ ਜੀ, ਬਰਬਰੀ ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਠੀਕ ਹੈ ਜੀ। ਇਹ ਵਾਲਾ ਸ਼ਰਟ ਰਹਿਣੀ ਹੈ, ਇਹ ਵਾਲੀ ਰਹਿਣੀ ਹੈ ਬਾਟਮ, ਰੰਗ ਰਸ਼ੀਆ ਬ੍ਰਾਂਡ ਰਹਿਣਾ ਜੀ। ਪ੍ਰਾਈਸ ਰਹਿਣੀ ਹੈ ਬਾਰਾਂ ਸੌ ਰੁਪਏ। ਇਹ ਸਨ ਬਰਬਰੀ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਕਲੈਕਸ਼ਨ ਇੱਥੇ ਖਤਮ ਕਰਦੇ ਹਾਂ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।